ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਲੱਗੀ ਆ ਜਿਹੜੀਆਂ ਆਪਾਂ ਛੱਤ ਦੇ ਉੱਤੇ ਛੱਲੀਆਂ ਲਗਾਈਆਂ ਸੀ, ਕੁਛ ਲਿਫਾਫਿਆਂ ਦੇ ਵਿੱਚ ਤੇ ਕੁਛ ਆਪਾਂ ਜਿਹੜੀਆਂ ਡਰੰਮ 'ਚ ਲਗਾਈਆਂ ਸੀ। ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਛੱਲੀਆਂ ਆ ਉਹ ਆਪਣੇ ਬਣੀਆਂ ਵਾ, ਕਿਉਂਕਿ ਜ਼ਿਆਦਾ ਹੁਣ ਮੈਂ ਪੱਕਣ ਨਹੀਂ ਦੇਣੀਆਂ, ਕਿਉਂਕਿ ਸਰਦੀਆਂ ਵਾਲੀ ਜਿਹੜੀ ਆਪਾਂ ਅਗਾਂਹ ਸਬਜ਼ੀ ਆ ਉਹ ਲਗਾਣੀ ਆ। ਇਸ ਕਰਕੇ ਆਪਾਂ ਇਹਨਾਂ ਨੂੰ ਅੱਜ ਹੀ ਤੋੜ ਲੈਣਾ, ਜਿੱਦਾਂ ਦੀਆਂ ਵੀ ਦਾਣੇ ਬਣੇ ਹੋਏ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਦੀਆਂ ਬਣ ਗਈਆਂ, ਦਾਣੇ ਵਧੀਆ ਬਣੇ ਆ, ਕਿਉਂਕਿ ਆਪਾਂ ਇਹਨਾਂ ਦੀ ਇੰਨੀ ਜ਼ਿਆਦਾ ਦੇਖਭਾਲ ਵੀ ਨਹੀਂ ਕੀਤੀ। ਇਹ ਛੋਟੀ ਛੱਲੀ ਇੱਕ ਨਾਲ ਲੱਗ ਗਈ, ਇੱਕ ਨਾਲ ਇੱਕ ਫ੍ਰੀ। ਉਹ ਲੈ ਟੁੱਟ ਗਈ। ਸਾਰੀਆਂ ਆਪਾਂ ਤੋੜ ਕੇ ਤੁਹਾਨੂੰ ਦਿਖਾਉਂਦੇ ਆ। ਮਿੱਠੀਆਂ ਬਹੁਤ ਜ਼ਿਆਦੀਆਂ ਛੱਲੀਆਂ ਇਹ, ਦਾਣੇ ਭਾਵੇਂ ਬਹੁਤ ਜ਼ਿਆਦਾ ਨਹੀਂ ਇਸ ਤਰ੍ਹਾਂ ਮੋਟੇ ਹੋਏ, ਪਰ ਮਿੱਠੀ ਬਹੁਤ ਆ ਛੱਲੀ ਇਹ, ਕਿਉਂਕਿ sweet corn ਸੀਗੇ। ਛੱਲੀਆਂ ਦਾ ਸਾਈਜ਼ ਵੀ ਤੁਸੀਂ ਦੇਖੋ ਕਿੰਨਾ ਵਧੀਆ ਬਣਿਆ ਵਾ ਗਮਲੇ ਦੇ ਵਿੱਚ ਲਾਉਣ ਦੇ ਬਾਵਜੂਦ ਵੀ। ਕਿੰਨੇ ਸੋਹਣੇ ਦੇਖੋ ਦਾਣੇ ਬਣੇ ਆ ਛੱਲੀ ਨੂੰ, ਜਿਸ ਤਰ੍ਹਾਂ ਕਿ ਜ਼ਮੀਨ ਤੇ ਹੀ ਲਗਾਈਆਂ ਹੋਣ। ਛੱਲੀਆਂ ਦੇਖੋ ਆਪਾਂ ਤੋੜ ਲਈਆਂ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀਗੀ। ਇੱਕ ਵਾਰੀ ਤੋੜਨ ਜੋਗੀਆਂ ਆਪਾਂ ਹੋਰ ਪਿੱਛੇ ਛੱਡ ਦਿੱਤੀਆਂ ਆ। ਤਾਂ ਤੁਸੀਂ ਦੇਖੋ ਕਿੰਨੇ ਵਧੀਆ ਜਿਹੜੇ sweet corn ਆ ਉਹਨਾਂ ਨੂੰ ਦਾਣੇ ਬਣੇ ਆ। ਤੇ ਤੁਸੀਂ ਵੀ ਚਾਹੋ ਤਾਂ ਗਮਲੇ ਦੇ ਵਿੱਚ ਛੱਲੀਆਂ ਹੁਣ ਇਸ ਮੌਸਮ ਦੇ ਵਿੱਚ ਤੁਸੀਂ ਲਗਾ ਸਕਦੇ ਹੋ। ਹੁਣ ਜਿਹੜਾ ਬਹੁਤ ਵਧੀਆ ਮੌਸਮ ਆ ਹੁਣ ਵੀ ਛੱਲੀਆਂ ਲਗਾਉਣ ਦਾ। ਤੇ ਮੈਂ ਵੀ ਇਹ ਪੱਟ ਕੇ ਇਸ ਤੋਂ ਬਾਅਦ ਫਿਰ ਮੈਂ ਦੁਬਾਰਾ ਛੱਲੀਆਂ sweet corn ਲਗਾਉਣੇ ਆ, ਨਾਰਮਲ ਛੱਲੀ ਨਹੀਂ ਲਗਾਉਣੀ, ਹੁਣ sweet corn ਲਗਾਉਣੇ ਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।